ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਪਰਮਾਤਮਾ ਦੇ ਹੁਕਮ ਅਨੁਸਾਰ ਤੁਹਾਡੇ ਨਾਲ ਇੱਕ ਕਹਾਣੀ ਦੀ ਹੋਰ ਸਾਂਝ ਪਾਉਂਦੇ ਹਾਂ, ਜਿਹਦੇ ਵਿੱਚ ਕਹਾਣੀਕਾਰ ਦੱਸਦਾ ਹੈ ਕਿ ਲੋਕ ਆਪਣਾ ਕੰਮ ਕੱਢਣ ਤੋਂ ਬਾਅਦ ਕਿਸ ਤਰ੍ਹਾਂ ਰੰਗ ਬਦਲਦੇ ਆ। ਇਹ ਕਹਾਣੀ ਨੂੰ ਸਮਝਣ ਦੇ ਵਾਸਤੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਦੇ ਵਿੱਚ ਰਾਜਾ ਸ਼ੇਰ ਨੇ ਸਾਰੇ ਜਾਨਵਰਾਂ ਦੀ ਮੀਟਿੰਗ ਜਿਹੜੀ ਆ ਸੱਦੀ। ਕਹਿੰਦਾ, ਟਾਈਮ ਬੜਾ ਬੋਰਿੰਗ ਚੱਲ ਰਿਹਾ, ਚਲੋ ਕੁਛ ਮਨੋਰੰਜਨ ਦਾ ਕੰਮ ਕਰੀਏ। ਸਾਰੇ ਜਾਣੇ ਮੀਟਿੰਗ ਦੇ ਵਿੱਚ ਸਲਾਹ ਦਿੱਤੀ, ਚਲੋ ਭਾਬੀ ਬਣਾਉਣ ਖੇਡੀਏ ਤਾਸ਼ ਦੇ ਨਾਲ। ਜਿਹੜਾ ਬਾਂਦਰ ਸੀ ਉਹ ਤਾਸ਼ ਦੀ ਗੱਟੀ ਕੱਢ ਲਿਆਇਆ ਉੱਧਰੋਂ ਤੇ ਤਾਸ਼ ਦੀ ਗੇਮ ਜਿਹੜੀ ਆ ਕਿ ਸ਼ੁਰੂ ਹੋਣ ਲੱਗੀ ਭਾਬੀ ਬਣਾਉਣ ਦੀ। ਕਹਿੰਦੇ ਵੀ ਜਿਹੜਾ ਹਾਰੇਗਾ ਉਹ ਦੂਜੇ ਜਾਣੇ ਨੂੰ ਉੱਪਰ ਬਿਠਾ ਕੇ ਪਿੱਠ ਤੇ ਤੇ ਜੰਗਲ ਦਾ ਜਿਹੜਾ ਪੂਰੇ ਦਾ ਉਹ ਉਹਨੂੰ ਚੱਕਰ ਲਵਾਏਗਾ। ਸਾਰੇ ਮੰਨ ਗਏ ਤੇ ਬਾਂਦਰ ਤੇ ਸ਼ੇਰ ਲੱਗ ਪਏ ਖੇਡਣ। ਖੇਡਦੇ ਖੇਡਦਿਆਂ ਤਾਸ਼ ਦੀ ਕਸ਼ਮਕਸ਼ ਤੋਂ ਬਾਅਦ ਜਿਹੜਾ ਸ਼ੇਰ ਹੁੰਦਾ ਉਹ ਹਾਰ ਜਾਂਦਾ। ਸ਼ੇਰ ਹਾਰ ਜਾਂਦਾ ਤੇ ਹੁਣ ਸਾਰੇ ਕਹਿੰਦੇ, ਲੈ ਵੀ ਹੁਣ ਲਵਾਓ ਚੱਕਰ ਇਹਨੂੰ ਬਾਂਦਰ ਨੂੰ ਪਿੱਠ ਤੇ ਬਿਠਾ ਕੇ। ਸ਼ੇਰ ਉੱਥੇ ਆ ਜਾਂਦਾ ਸਰਮੁਖ ਸਰਮੀ, ਬਾਂਦਰ ਮਾਰਦਾ ਪਲਾਕੀ ਉੱਤੇ, ਸ਼ੇਰ ਮਾਰਦਾ ਚਾਰ ਦੌੜਾਂ ਜੰਗਲ ਦੀ ਪੂਰੇ ਦਾ ਚੱਕਰ ਲਈ ਮਾਰ ਕੇ ਤੇ ਉੱਥੇ ਲਿਆ ਕੇ ਤੇ ਉਹਨੂੰ ਖਾੜੇ 'ਚ ਜਿੱਥੇ ਲੱਗਾ ਸੀ ਤਾਸ਼ ਦਾ ਉੱਥੇ ਫੇਰ ਲਾ ਦਿੰਦਾ। ਲਾ ਗਿਆ ਤੇ ਬਾਂਦਰ ਕਹਿੰਦਾ, ਹੁਣ ਮੈਂ ਨਹੀਂ ਖੇਡਣਾ, ਕੋਈ ਨਾ ਹੋਰ ਕਿਸੇ ਨੂੰ ਖਿਡਾਓ। ਉਹ ਕਹਿਣ ਲੱਗਿਆ, ਗੱਲ ਥੋੜ੍ਹਾ, ਹੁਣ ਤੂੰ ਝੂਟਾ ਲਿਆ ਆ, ਤੂੰ ਉਹਨੂੰ ਇੱਕ ਵਾਰ ਹਰਾਇਆ ਤੇ ਹੁਣ ਤੈਨੂੰ ਖੇਡਣਾ ਪੈਣਾ। ਉਹ ਨਾ ਨੁੱਕਰ ਜਿਹੀ ਕਰੇ। ਖੈਰ ਸਾਰਿਆਂ ਕਿਹਾ, ਉਹਨੂੰ ਮਨਾ ਲਿਆ ਉਹਨੂੰ। ਤਾਸ਼ ਦੀ ਗੇਮ ਫੇਰ ਚੱਲ ਪਈ। ਫੇਰ ਚੱਲ ਪਈ ਤੇ ਇਸ ਵਾਰ ਕੀ ਹੋਇਆ ਕਿ ਤਾਸ਼ ਦੀ ਕਸ਼ਮਕਸ਼ ਤੋਂ ਬਾਅਦ ਬਾਂਦਰ ਜਿਹੜਾ ਸੀ ਨਾ ਉਹ ਹਾਰ ਗਿਆ। ਹਾਰ ਗਿਆ ਤੇ ਸ਼ੇਰ ਕਹਿਣ ਲੱਗਾ, ਹੁਣ ਹੋ ਜਾ ਤਿਆਰ, ਹੁਣ ਮੈਂ ਬਹਿਣਾ ਉੱਤੇ, ਲਵਾ ਚੱਕਰ ਹੁਣ ਮੇਰਾ। ਬਾਂਦਰ ਗਾੜੀ ਨਾ ਨੁੱਕਰ ਕਰੇ ਕੋਈ। ਬਾਂਦਰ ਨਾ ਨੁੱਕਰ ਕਰੇ ਤੇ ਸਾਰੇ ਜਿਹੜੇ ਨਾਲ ਦੇ ਹੈਗੇ ਸੀ ਉਹ ਵੀ ਕਹਿਣ ਵੀ ਦਵਾ ਚੱਕਰ ਹੁਣ। ਮੁੱਕਦੀ ਗੱਲ ਕੀ ਵੀ ਬਾਂਦਰ ਜਿਹੜਾ ਸੀ ਆਕੜ ਗਿਆ। ਕਹਿੰਦਾ ਮੈਂ ਨਹੀਂ, ਕਹਿੰਦਾ ਚੱਕਰ ਲਾਉਣਾ। ਨਹੀਂ ਲਾਉਣਾ ਤੇ ਸ਼ੇਰ ਨੂੰ ਗੁੱਸਾ ਆ ਗਿਆ, ਸ਼ੇਰ ਉਹਦੇ ਮਗਰ ਭੱਜ ਪਿਆ। ਸ਼ੇਰ ਉਹਦੇ ਮਗਰ ਭੱਜ ਪਿਆ ਤੇ ਬਾਂਦਰ ਜਿਹੜਾ ਸੀ ਸ਼ਹਿਰ ਵਾਲੇ ਪਾਸੇ ਨੂੰ ਦੌੜ ਪਿਆ। ਬਹੁਤੀ ਗਾਂਹ ਦੀ ਚੀਜ਼ ਸੀ ਬਾਂਦਰ। ਜਦੋਂ ਭੱਜਿਆ ਤਾਂ ਸ਼ਹਿਰ ਨੂੰ, ਸ਼ਹਿਰ ਦੇ ਜਦੋਂ ਐਂਟਰੀ ਕਰਨ ਲੱਗਾ ਤੇ ਉੱਥੇ ਇੱਕ ਪੈਟਰੋਲ ਪੰਪ ਸੀਗਾ। ਪੈਟਰੋਲ ਪੰਪ ਤੇ ਤੇਲ ਪਾ ਰਹੀਆਂ ਗੱਡੀਆਂ ਉੱਥੇ ਤੇ ਲਾਗੇ ਸਾਈਡ ਤੇ ਉੱਥੇ ਛਾਵੇਂ ਇੱਕ ਬਜ਼ੁਰਗ ਸਿਰ ਤੇ ਟੋਪੀ ਪਾਈ ਤੇ ਨਾਲ ਉਹਦੇ ਸੋਟੀ ਰੱਖੀ ਹੋਈ ਤੇ ਐਨਕ ਲਾ ਕੇ ਅਖਬਾਰ ਪੜ੍ਹਦਾ ਪਿਆ। ਬਾਂਦਰ ਨੇ ਨਿਗਾਹ ਰੱਖੀ। ਉਹ ਜਿਸਲੇ ਉੱਠਣ ਕੇ ਬਾਥਰੂਮ ਗਿਆ, ਬਾਂਦਰ ਨੇ ਮਾਰੀ ਪਲਾਕੀ, ਬਹਿ ਗਿਆ ਉਹਦੀ ਕੁਰਸੀ ਤੇ ਸੋਟੀ ਨਾਲ, ਅੱਖ ਤੇ ਲਾਈ ਐਨਕ, ਟੋਪੀ ਉੱਥੇ ਰੱਖ ਗਿਆ ਸੀ ਅਖਬਾਰ ਦੇ ਉੱਤੇ। ਟੋਪੀ ਉਹਨੇ ਬਾਂਦਰ ਨੇ ਰੱਖੀ ਸਿਰ ਤੇ ਤੇ ਅਗਾੜੀ ਪੜ੍ਹਨ ਪਿਆ ਅਖਬਾਰ। ਓਨੇ ਨੂੰ ਬਾਂਦਰ ਵੀ ਲੱਭਦਾ ਲੱਭਦਾ ਆ ਗਿਆ ਪਿੱਛੇ, ਸ਼ੇਰ ਵੀ ਲੱਭਦਾ ਲੱਭਦਾ ਆ ਗਿਆ ਪਿੱਛੇ। ਬਾਂਦਰ ਉੱਥੇ ਬੈਠਿਆ ਸੀ ਪੂਰਾ ਡਰੈਸ ਬਣਾ ਕੇ ਆਪਣੀ ਉੱਦਾਂ ਦੀ, ਬਾਊ ਲੇਖਾਂ ਦੀ ਟੋਪੀ ਪਾ ਕੇ, ਨਾਲ ਟੋਪੀ ਉਹਨੇ ਹੱਥ 'ਚ ਸੋਟੀ ਫੜੀ ਲਾਗੇ ਤੇ ਅਖਬਾਰ ਜਿਹੜੀ ਨਾਲ ਪੜ੍ਹਨ ਡਿਆ ਸੀ। ਸ਼ੇਰ ਨੇ ਜਦੋਂ ਆ ਕੇ ਉਹਨੂੰ ਪੁੱਛਿਆ, ਕਹਿੰਦਾ, "ਬਾਊ ਜੀ, ਇੱਧਰ ਨੂੰ ਕੋਈ ਸ਼ੇਰ ਨਹੀਂ ਦੇਖਿਆ, ਬਾਂਦਰ ਨਹੀਂ ਦੇਖਿਆ ਜਾਂਦਾ?" ਸ਼ੇਰ ਉਹਨੂੰ ਕਹਿਣ ਲੱਗਾ, ਕਹਿੰਦਾ, "ਕਿਹੜਾ? ਉਹ ਜਿਹੜਾ ਭਾਬੀ ਬਣਾ ਕੇ ਉਹਨੂੰ ਭੱਜ ਗਿਆ ਆ ਸ਼ੇਰ ਨੂੰ, ਉਹਦੀ ਗੱਲ ਕਰਦੇ ਹੋ?" ਕਹਿੰਦਾ, "ਆਹੋ ਆਹੋ।" ਕਹਿੰਦਾ, "ਤੈਨੂੰ ਕਿੱਦਾਂ ਪਤਾ?" ਕਹਿੰਦਾ, "ਮੈਨੂੰ ਕੀ, ਮੈਂ ਸਾਰੀ ਆਹ ਅਖਬਾਰ 'ਚ ਉਹ ਪੜ੍ਹਨ ਡਿਆ," ਕਹਿੰਦਾ, "ਪੇਪਰ 'ਚ ਆ ਗਿਆ," ਕਹਿੰਦਾ, "ਸਾਰੀ ਦੁਨੀਆ ਨੂੰ ਪਤਾ।" ਉਹ ਕਹਿੰਦਾ, "ਲੈ ਯਾਰ, ਇਹ ਤੇ ਚੰਗਾ ਕੰਮ ਖਰਾਬ ਹੋਇਆ।" ਸ਼ੇਰ ਜਿਹੜਾ ਸੀ ਉੱਥੋਂ ਹੀ ਕਹਿੰਦਾ ਨਮੋਸ਼ੀ ਦੇ ਨਾਲ ਮਾਰਿਆ ਹੋਇਆ ਤੇ ਕਹਿੰਦਾ, "ਹੁਣ ਗਾਂਹ ਨੂੰ ਜਾਵਾਂਗੇ ਤੇ ਬਦਨਾਮੀ ਹੋ ਜਾਣੀ ਸ਼ਹਿਰ 'ਚ, ਸਾਰਿਆਂ ਨੂੰ ਪਤਾ ਲੱਗ ਜਾਣਾ ਵੀ ਇਹਨੂੰ ਬਾਂਦਰ ਸ਼ੇਰ ਨੂੰ ਭਾਬੀ ਬਣਾ ਕੇ ਭੱਜ ਗਿਆ, ਕਿਉਂ ਨਾ ਹੋਏਗਾ ਵਾਪਸ ਚੱਲ ਚਲੀਏ।" ਉਹ ਨਮੋਸ਼ੀ ਦਾ ਮਾਰਿਆ ਜਿਹੜਾ ਸੀ ਆਪਣੇ ਸ਼ਹਿਰ ਵੱਲ ਨੂੰ ਛੱਡ ਤੇ ਪਿੰਡ ਆਪਣੇ ਜੰਗਲ ਵਾਲੇ ਪਾਸੇ ਨੂੰ ਦੌੜ ਪੈਂਦਾ। ਇਸ ਤਰੀਕੇ ਦੇ ਨਾਲ ਜਿਹੜੇ ਇਨਸਾਨ ਦੀ ਫਿਤਰਤ ਵੀ ਇੱਦਾਂ ਦੀ ਆ, ਆਪਣਾ ਕੰਮ ਕੱਢਣ ਤੋਂ ਬਾਅਦ ਇੱਦਾਂ ਬਹਾਨੇ ਭਾਲਦਾ, ਜਦੋਂ ਆਪਣਾ ਕੰਮ ਨਿਕਲ ਗਿਆ ਤੇ ਫਿਰ ਅੱਖਾਂ ਫੇਰ ਲੈਂਦਾ। ਜਿੰਨਾ ਚਿਰ ਕੰਮ ਹੁੰਦਾ ਓਨਾ ਚਿਰ ਹੀ ਮਤਲਬ ਹੁੰਦਾ, ਬਾਅਦ ਦੇ ਵਿੱਚ ਹੋਰ ਤੋਂ ਹੋਰ ਫਿਰ ਅਗਾੜੀ ਕਹਾਣੀਆਂ ਪੜ੍ਹਦਾ ਇਨਸਾਨ ਵੀ। ਦੋਸਤੋ, ਇਹ ਇਨਸਾਨੀ ਫਿਤਰਤ ਹੈ। ਸੋ ਸੇਮ ਚੀਜ਼ਾਂ ਜਾਨਵਰਾਂ 'ਚ ਵੀ ਦੇਖਣ ਨੂੰ ਮਿਲਦੀਆਂ। ਕਈ ਕਹਾਣੀਆਂ, ਕਈ ਸਟੋਰੀਆਂ, ਕਈ ਇੱਦਾਂ ਦੇ ਇੰਸੀਡੈਂਟ ਅਸੀਂ ਚੱਲਦੇ ਫਿਰਦੇ ਦੇਖਦੇ ਹੈਗੇ ਹਾਂ। ਸੋ ਇਹ ਕੁਦਰਤ ਦਾ ਸਿਸਟਮ ਹੈ, ਸ੍ਰਿਸ਼ਟੀ ਇੱਦਾਂ ਹੀ ਚੱਲਦੀ ਰਹਿਣੀ ਆ। ਜੇ ਚੰਗੀ ਲੱਗੀ ਮ, ਦੋਸਤੋ, ਸ਼ੇਅਰ, ਫਾਰਵਰਡ ਤੇ ਸਬਸਕ੍ਰਾਈਬ ਕਰਿਓ। ਧੰਨਵਾਦ। ਖੁਸ਼ ਰਹੋ, ਜੀਂਦੇ ਰਹੋ, ਆਬਾਦ ਰਹੋ। Thank you. ਗੁਰੂ ਭਲਾ ਕਰੇ।